ਇਹੋ ਜਿਹਾ ਕੌਣ ਆ ਗਿਆ ਬਈ ਦੋ ਲੱਖ ਰੁਪਏ ਦਾ?
ਦੋ ਲੱਖ ਰੁਪਇਆ ਇੱਕ ਨਾਲ ਬੁਲਟ ਦੇ ਰਹੇ ਸੀਗੇ ਜੀ ਇਹਦੇ।
ਦੋ ਲੱਖ ਰੁਪਈਆ ਤੇ ਇੱਕ ਨ- ਬੁਲਟ।
ਇੱਕ ਇੱਕ ਬੁਲਟ ਦੇ ਰਹੇ ਸੀ।
ਸਾਢੇ ਕੁ ਤਿੰਨ ਮਹੀਨਿਆਂ ਦਾ ਹੋਇਆ।
ਸਾਢੇ ਇੱਕ ਤਿੰਨ ਮਹੀਨਿਆਂ ਦਾ।
ਹਾਂ, ਇਹ ਆਪਣਾ ਬੱਚਾ ਸੀ ਵੀਰੇ, ਘਰ ਦਾ ਵੇਚਤਾ ਆਪਾਂ ਬੱਚਾ ਇਹ।
ਕਿਵੇਂ ਆ ਇਹ, ਕਿੱਥੋਂ ਦਾ, ਕਿਵੇਂ ਆ? ਘਰ ਦਾ ਬੱਚਾ ਗਾ,
ਹਾਂ ਹੈ, ਇਹ ਸਾਢੇ ਤਿੰਨ ਦੀ ਹੈ, ਇਹ ਢਾਈ ਮਹੀਨਿਆਂ ਦੀ ਆ।
ਗਾਰੰਟੀ ਆ?
ਗਾਰੰਟੀ ਗਾਰੰਟੀ ਹਾਂ, ਇਹਦੀ ਵੀ ਗਾਰੰਟੀ ਹੈ ਵੀਰੇ, ਇਹਦੀ ਵੀ ਗਾਰੰਟੀ।
ਐ ਦੀ ਗਾਰੰਟੀ ਆ? ਦੰਦਾਂ ਦੀ
ਦੰਦਾਂ ਦੀਆਂ ਨਵੀਆਂ ਅੱਠਾਂ 'ਚ।
ਅੱਠਾਂ ਚ
ਹਾਂ
ਅੱਠ ਦੰਦ ਨਵੀਆਂ ਨੇਗੀਆਂ, ਪੱਠਾਂ ਸੋਹਣੀਆਂ ਨੇਗੀਆਂ।
ਹਾਂ, ਫੜੀ ਬਾਈ ਚਿੱਟੀਆਂ ਪੱਠਾਂ।
ਆਇਆ ਬਈ ਬੱਕਰੀਆਂ ਹੋਰ ਦਿਖਾ ਦੇਣਾ ਬਾਈ ਤੁਹਾਨੂੰ, ਆਇਓ ਭਰਾਵੋ। ਪੱਠਾਂ ਨੇ ਬਈ ਇਹ ਕਾਲੇ ਮਹਿਰਾਜ ਵਾਲੇ ਕੋਲੇ ਚਿੱਟੀਆਂ ਬੱਕਰੀਆਂ ਨੇ, ਕਹਿੰਦਾ ਪੱਠਾਂ ਚਿੱਟੀਆਂ ਪੱਠਾਂ ਦਿਖਾਉਣਗੇ ਤੁਹਾਨੂੰ।
ਹਾਂ ਵੀਰੇ ਪੱਠਾਂ ਦੋ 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 ਦੰਦ ਆ, ਜਮਾ ਸਫੈਦ ਆ।
ਦੋ ਦੋ ਦੰਦ, ਇਹਨਾਂ ਨੇ ਕੱਦ ਕਰਿਆ ਨਹੀਂ, ਇੱਕ ਨੇ ਵਧੀਆ ਕਰ ਲਿਆ ਯਾਰ।
ਹਾਂ ਬਾਈ, ਕੱਦ ਦੁੱਧ ਤੋਂ ਬਿਨਾ ਫਿਰ ਕਿਤੇ ਬੰਦੇ ਕੋਲੇ ਰਹਿ ਜਾਂਦੀਆਂ ਹਨਾ।
ਸਹੀ ਗੱਲ ਆ, ਪਰ ਰੰਗ ਬੜਾ ਸੋਹਣਾ ਯਾਰ।
ਰੰਗ ਹਾਂ, ਇੱਕ ਵੀ ਵਾਲ ਕਾਲਾ ਨਹੀਂ ਵੀਰੇ।
ਸਹੀ ਗੱਲ ਆ। ਇਹਦਾ ਥੋੜਾ ਜੀ ਨੇ ਬੰਦਾ ਹੈਗਾ ਭੈਣਾਂ ਨੇ
ਹਾਂ ਭੈਣਾਂ ਵੀਰੇ ਸਕੀਆਂ।
ਦੋ ਦੰਦ ਨੇ ਹੋ ਗਈਆਂ,
ਹੂੰ,
ਚਾਰ ਦੇ ਤਾਂ ਨਹੀਂ ਕੱਢੇ ਹਲੇ।
ਨਾ ਨਾ, ਦੋ ਦੀ ਦੋ ਬਰਾਬਰ ਕਰ।
ਕੀ ਮੁੱਲ ਕਰਿਆ ਗਿਆ ਇਹਨਾਂ ਦਾ ਵੈਸੇ?
ਇਹਨਾਂ ਦਾ ਪੈਂਤੀ ਹਜ਼ਾਰ ਰੁਪਈਆ ਵੀਰੇ ਜੋੜੀ ਦੋਵਾਂ ਦਾ।
ਦੋਵਾਂ ਦਾ, ਦੋਵਾਂ ਦਾ ਪੈਂਤੀ ਹਜ਼ਾਰ ਰੁਪਇਆ।
ਹਾਂ,
ਆਹ ਦੇਖੋ ਬਈ, ਇਹਦਾ ਕੱਦ ਤਾਂ ਹੈਗਾ ਪੈਂਤੀ ਇੰਚ ਹੋਊਗਾ ਨਾ ਆਰਾਮ ਨਾਲ, ਛੱਤੀ ਮੰਗੂਆ।
ਇਹਦਾ ਛੱਤੀ ਵਾਂਗੂ ਆ ਵੀਰੇ। ਹਾਂ, ਇਹਦਾ ਸਾਢੇ ਕੁ ਚੌਂਤੀ ਆ।
ਇਹਦਾ ਥੋੜਾ ਜਿਹਾ ਹੁੰਦਾ ਗਾ, ਸਾਢੇ ਕੁ ਚੌਂਤੀ।
ਹਾਂ, ਕੱਦ ਕਰ ਜਾਣਗੀਆਂ ਵੀਰੇ, ਲਾਈ ਜਾਂਦੇ ਆ।
ਕੱਦ ਤਾਂ ਕਰ ਜਾਣਗੀਆਂ ਇਹ। ਲੱਗਿਆ ਵੀ ਇਹ ਕੁਛ?
ਹਾਂ ਵੀਰੇ, ਹਾਂ, ਨਾ ਨਾ ਗੱਭਣ ਕੋਈ ਨਹੀਂ।
ਹਾਂ, ਗੱਭਣ ਤਾਂ ਨਹੀਂ ਕੋਈ ਇਹਨਾਂ ਚੋਂ? ਹਾਲੇ ਤਾਂ ਸਮਾਂ ਹੀ ਹੋਊਗਾ ਨਾ ਛੇ ਮਹੀਨੇ, ਫਿਰ ਛੇ ਮਹੀਨਿਆਂ ਨੂੰ ਤਾਂ ਲੱਗ ਜਾਣਗੀਆਂ।
ਹਾਂ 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 ਹਾਂ, ਛੇ ਮਹੀਨੇ ਹੋਣ ਲੱਗ ਜਾਣਗੇ, ਚਾਰ ਦੰਦ ਬਰਾਬਰ ਹੋ ਗਏ ਉਦੋਂ ਲੱਗ ਜਾਣਗੇ।
ਠੀਕ ਹੈ।
ਹਾਂ,
ਕਿੰਨਾ ਮੁੱਲ ਲੱਗਿਆ ਦੱਸਿਓ?
ਮੁੱਲ ਵੀਰੇ ਬਸ ਲਾਈ ਜਾਂਦੇ ਸਤਾਈ ਅਠਾਈ ਕੁ ਹਜ਼ਾਰ ਬਸ।
ਸਤਾਈ ਅਠਾਈ ਹਜ਼ਾਰ।
ਹਾਂ,
ਠੀਕ ਹੈ, ਸਤਾਈ ਅਠਾਈ। ਇੱਕ ਆਹ ਬੱਚਾ ਦਿਖਾ ਯਾਰ, ਇਹ ਕਿਵੇਂ ਹੈਗਾ?
ਇੱਕ ਆਹ ਬੱਚਾ ਵੀਰੇ ਆਪਣਾ,
ਕਿੰਨੇ ਮਹੀਨੇ ਦਾ ਹੋਊਗਾ ਕਾਲੇ?
ਇਹ ਵੀਰੇ ਸਾਢੇ ਕੁ ਤਿੰਨ ਮਹੀਨਿਆਂ ਦਾ ਹੋਇਆ।
ਸਾਢੇ ਇੱਕ ਤਿੰਨ ਮਹੀਨਿਆਂ ਦਾ।
ਹਾਂ, ਇਹ ਆਪਣਾ ਬੱਚਾ ਸੀ ਵੀਰੇ, ਘਰ ਦਾ ਵੇਚਤਾ ਆਪਾਂ ਬੱਚਾ ਇਹ।
ਕਿਵੇਂ ਆ ਇਹ, ਕਿੱਥੋਂ ਦਾ, ਕਿਵੇਂ ਆ? ਘਰ ਦਾ ਬੱਚਾ ਗਾ।
ਹਾਂ, ਸਾਢੇ ਤਿੰਨ ਮਹੀਨੇ ਦਾ।
ਕਿੰਨੇ ਮਹੀਨੇ ਦਾ ਕਿਹਾ? ਸਾਢੇ ਤਿੰਨ ਮਹੀਨਿਆਂ ਦਾ।
ਹਾਂ
ਦੇਖੋ ਬਾਈ ਓਏ, ਸੋਹਣੀ ਚੀਜ਼ ਬੜੀ ਹਾਲ ਹੈ। ਇਹ ਵੇਚ ਚੁੱਕੇ ਹੋਗੇ
ਹਾਂ ਵੀਰੇ, ਵੇਚਤਾ ਇਹ ਮੁੰਡੇ ਨੂੰ, ਲੱਖੀ ਨੂੰ ਵੇਚਤਾ ਲੈ ਰਿਆ ਨੂੰ।
ਉਹ ਬਾਈ ਨੂੰ?
ਹਾਂ,
ਠੀਕ ਹੈ, ਵੇਚ ਚੁੱਕੇ ਨੇਗੇ। ਮੁੱਲ ਕੀ ਕਰਿਆ ਸੀਗਾ
ਮੁੱਲ ਤਾਂ ਵੀਰੇ ਮੈਂ ਵੀਹ ਹਜ਼ਾਰ ਕਰਿਆ ਸੀ।
ਇਹਦਾ? ਨਿਕੇ ਦਾ?
ਹਾਂ ਵੀਰੇ,
ਠੀਕ ਹੈ। ਪਿਓ ਦਾ ਕੱਦ ਕਾਠ
ਪਿਓ ਦਾ ਤਾਂ ਕੱਦ ਕੱਢਦਾ ਪੰਤਾਲੀ ਇੰਚ ਆ ਵੀਰੇ,
ਕੀ ਲੱਗਦਾ ਕਿ ਇਹਦਾ ਬਣੂਗਾ ਇਹ ਬਰੀਡਰ ਹੋ ਕੇ?
ਉਹਦੇ ਵਰਗਾ ਹੀ ਬਣੂ ਵੀਰੇ, ਸਿਰੇ ਦਾ ਬਣੂਗਾ।
ਸਿਰੇ ਦਾ ਬਣੂਗਾ ਬਰੀਡਰ।
ਇਹ ਤੋਂ ਸੇਵਾ ਕਰੀਏ, ਸੇਵਾ ਨਾ ਕਰੀ ਤਾਂ ਕਹਿਣਾ ਕੀ ਹੈ।
ਲੈ ਵੀ ਇਹ ਬੱਚਾ ਤੁਹਾਨੂੰ ਮੈਂ ਤਾਂ ਦਿਖਾਤਾ ਬਾਈ, ਸੋਹਣਾ ਲੱਗਿਆ ਯਾਰ। ਕੱਢੀ ਇਹਨੂੰ ਅੱਗੇ ਇੱਧਰ ਮੋਢਾ ਜਿਹਾ। ਸੋਹਣੇ ਜਾਨਵਰ ਦੀ ਗਾਨੀਆਂ ਜ਼ਿਆਦਾ ਪਾਈਆਂ ਜਾਂਦੀਆਂ ਨੇਗੀਆਂ, ਮਾੜੇ ਦੇ ਤਾਂ ਪਾਉਂਦਾ ਵੀ ਨਹੀਂ ਹੈਗਾ ਕੋਈ। ਸਹੀ ਗੱਲ ਆ ਨਾ।
ਹਾਂ,
ਲੈ ਬੰਦੇ ਬਾਈ, ਬੰਦੇ ਬੰਦੇ ਕੱਦ।
ਇਹਨਾਂ ਕੁਲਦੀਪ ਨੇ ਬੱਕਰਾ ਵੇਚਤਾ ਸੀ ਸਤਾਰ ਨੂੰ।
ਅੱਛਾ
ਸਤਾਰ ਤੋਂ ਮੈਂ ਬੱਕਰਾ ਲਿਆ ਸੀ ਬੱਕਰੀਆਂ ਲਵਾਉਣ ਵਾਸਤੇ, ਉਹਨਾਂ ਕੋਲ ਚਿੱਟੇ ਬੁੱਲ ਵਾਲਾ ਬੱਕਰਾ ਜਿਹੜਾ ਵੱਡਾ, ਉਹ ਬੱਕਰੇ ਦਾ।
ਅੱਛਾ, ਉਹਦਾ ਬੱਚਾ ਹੈ।
ਹਾਂ, ਉਹਦਾ ਬੱਚਾ ਹੈ।
ਠੀਕ ਹੈ।
ਹਾਂ,
ਲੈ ਵੀ ਵੇਚਤਾ। ਕੀ ਭਾਅ ਦਾ ਵੇਚਿਆ ਵੈਸੇ? ਕਿ ਦੱਸਣਾ ਨਹੀਂ?
ਇਹ ਯਾਰ ਗਾਹਾਂ ਉਹਨੇ ਵੇਚਣਾ ਫਿਰ ਕਹੀ ਆ।
ਚੱਲ ਛੱਡ ਦੇ ਫਿਰ ਇਹਨੂੰ, ਬੰਨ ਦੇ, ਕੋਈ ਚੱਕਰ ਨਹੀਂਗਾ।
ਹਾਂ ਹਾਂ, ਡੱਬੀਆਂ ਬੱਕਰੀਆਂ ਵੀਰੇ ਆ ਜੋੜੀ ਆ।
ਇੱਥੇ ਖੜਾ ਲਾ। ਕਿਹੜੀਆਂ?
ਜੋੜੀ ਬੱਕਰੀਆਂ ਬਾਈ ਇੱਕੋ ਰੰਗ ਦੇ ਕਿਵੇਂ ਕੱਢ ਕੇ ਲਿਆਉਣਾ ਹੁੰਨਾ? ਮੈਂ ਤਾਂ ਲੱਗਦਾ ਤੂੰ ਐ ਕਿਸੇ ਕੋਲ ਬੰਦੇ ਕੋਲ ਭਾਲਦਾ ਵੀ ਹਾਂ ਮੈਨੂੰ ਭੈਣਾਂ ਭੈਣਾਂ ਚਾਹੀਦੀਆਂ ਨੇ, ਹੈਂ, ਜਾਂ ਮਾਵਾਂ ਧੀਆਂ ਜਾਂ ਭੈਣਾਂ ਭੈਣਾਂ, ਇਹ ਭਾਲ ਕੇ ਲਿਆਉਣਾ ਤੂੰ।
ਬਸ ਬਾਈ ਲੈ, ਬਸ ਭੈਣਾਂ ਭੈਣਾਂ ਮਿਲ ਜਾਣ ਕਿਸੇ ਕੋਲੋਂ। ਹਾਂ ਭੈਣਾਂ ਭੈਣਾਂ, ਹਾਂ ਹਾਂ ਵੀਰੇ।
ਕੀ ਮੁੱਲ ਕਰਦਾ ਇਹਦਾ?
ਇਹਦਾ ਚਾਲੀ ਹਜ਼ਾਰ ਰੁਪਏ ਵੀਰੇ, ਸਾਢੇ ਤਿੰਨ ਮਹੀਨਿਆਂ ਦੀ ਗੱਭਣਾ
ਦੋਵੇਂ
ਹੈ। ਇਹ ਸਾਢੇ ਤਿੰਨ ਦੀ ਹੈ, ਇਹ ਢਾਈ ਮਹੀਨਿਆਂ ਦੀ ਆ।
ਗਾਰੰਟੀ ਆ?
ਗਾਰੰਟੀ ਗਾਰੰਟੀ ਹਾਂ, ਇਹਦੀ ਵੀ ਗਾਰੰਟੀ ਹੈ ਵੀਰੇ, ਇਹਦੀ ਵੀ ਗਾਰੰਟੀ।
ਐ ਦੀ ਗਾਰੰਟੀ ਆ ਦੰਦਾਂ ਦੀ?
ਦੰਦਾਂ ਦੀਆਂ ਨਵੀਆਂ ਅੱਠਾਂ 'ਚ।
ਅੱਠਾਂ ਚ
ਹਾਂ
ਅੱਠ ਦੰਦ ਨਵੀਆਂ ਨੇਗੀਆਂ, ਪੱਠਾਂ ਹੋਣੀਆਂ ਨੇਗੀਆਂ ਬਾਈ।
ਹਾਂ ਹੂੰ ਮੁੱਲ ਵੀਰੇ ਬਸ ਲਾਈ ਜਾਂਦੇ ਆ, ਇਹਦਾ ਚਾਲੀ ਹਜ਼ਾਰ ਮੰਗਦੇ ਆ, ਤੀਹ ਮੰਗਦੇ ਆ ਆਪਾਂ।
ਮੁੱਲ ਕੀ ਲੱਗਿਆਗਾ? ਅੱਛਾ, ਇਹਦਾ ਚਾਲੀ, ਇਹਦਾ ਤੀਹ ਲੱਗਾ ਦੋਵਾਂ ਤੇ ਲਾਈ ਜਾਂਦੇ।
ਹਾਂ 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 ਲਾਈ ਜਾਂਦੇ ਆ ਵੀਰੇ। ਹਾਂ
ਚੱਲ ਲੈ ਬੰਨੀ ਜਾਂਦੇ ਬਾਈ, ਚੰਗੀ ਗੱਲ ਆ।
ਹਾਂ ਇੱਕ ਇੱਕ ਮੇਮਣੀ ਆ ਚਿੱਟੀ, ਹੋਰ ਦਿਖਾਉਣਾ ਤੁਹਾਨੂੰ,
ਕਿਹੜੀ ਇੱਕ ਮੇਮਣੀ ਰਹਿ ਗਈ ਚਿੱਟੀ, ਤੁਹਾਨੂੰ ਦਿਖਾ ਦਿੰਦੇ ਆ ਵੀ ਜਾਨਵਰ ਜਿੰਨੇ ਕੁ ਰੱਖਦੇ ਆ ਬੰਦੇ ਸੋਹਣੇ ਹੀ ਰੱਖਦੇ ਆ।
ਇਹ ਵੀ ਚਿੱਟੂ ਇੱਥੋਂ ਇੱਥੋਂ ਲਈ ਅੱਜ ਇਹ।
ਇੱਥੇ ਲਈ ਆ। ਕੀ ਮੁੱਲ ਹੈ ਇਹਦਾ ਵਿਚਾਰੀ ਦਾ?
ਹਾਂ ਇਹਦਾ ਦਸ ਹਜ਼ਾਰ ਦੇ ਦਾਂਗੇ।
ਇਹ ਸਮਾਈ ਵਾਲੀ ਆ ਨਾ, ਸਾਂਭਣ ਵਾਲੀ ਆ, ਉਹ ਵੀ ਥੋੜੀ ਜਿਹੀ ਰੁੱਖਾ ਪਿੰਡ ਆ ਗਿਆ ਨਾ।
ਹਾਂ ਇਹ ਸਾਂਭਣ ਵਾਲੀ ਆ ਬੱਚੀ, ਪੱਠ ਚੰਗੀ ਆ। ਹਾਂ ਰੁੱਖਾ ਨਮਾਈ ਨੂੰ ਹੀ ਨਹੀਂ ਨਾ, ਬਸ ਇੱਥੋਂ ਲਈ ਆ ਇਹ, ਘਰੇ ਦਾ ਮਹਿਮਾਨ ਮੂੰਹ ਦੇ ਨਾਲ ਨਵਾਂ ਜਾਨਵਰ ਬਸ ਲਾਈ ਜਾਂਦਾ ਸੱਤ ਅੱਠ ਹਜ਼ਾਰ, ਚਾਚਾ ਸਦੀਕ ਵੀ ਲੈਂਦਾ ਸੀ।
ਹੂੰ ਸਹੀ ਗੱਲ। ਲੱਗ ਗਿਆ ਮੁੱਲ ਕੁਛ ਸੱਤ। ਅੱਛਾ, ਫਿਰ ਤਾਂ ਵਿਕੀ ਜਾਊਗੀ।
ਹਾਂ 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 ਵਿਕ ਜੂ।
ਹੂੰ ਲੈ ਵੀ ਤੁਹਾਨੂੰ ਦਿਖਾ ਦਿੰਦੇ ਆਪਾਂ ਵੀ ਇਸ ਤਰ੍ਹਾਂ ਦੇ ਜਾਨਵਰ ਇੱਥੇ ਵਿਕ ਜਾਂਦੇ ਹੈਗੇ।
ਹੂੰ।
ਲੈ ਬਾਈ ਇਹ ਜਾਨਵਰ ਹੈ ਜਿਹੜਾ ਬਾਈ ਵੇਚਣ ਦੇ ਲਈ ਨਹੀਂ ਲਿਆਏ, ਅਸਲ ਦੇ ਵਿੱਚ ਇਹ ਹੈਗਾ ਆਪਾਂ ਕਹਿ ਦਿੰਦੇ ਹਾਂ ਵੀ ਮਹੰਤ ਕਹਿ ਦਿੰਦੇ ਨੇ ਕੋਈ, ਜਾਂ ਕੋਈ ਕੋਈ ਕਹਿੰਦਾ ਇਹ ਕੰਜ ਆ ਨਾ, ਕੰਜ ਹੈਗੀ ਹੈਗੀ, ਸਿਰ ਦੁਖੀ ਜਾਂਦਾ ਜੀ, ਦਵਾਈ ਵੀ ਲੈ ਲਈਏ ਗੋਲੀ, ਠੀਕ ਹੈ।
ਕੰਜ ਮਾਂ।
ਵੇਚਣ ਦੇ ਲਈ ਤਾਂ ਲਿਆਂਦੀ ਨਹੀਂ ਬਾਈ, ਨਾ ਹੀ ਇਹ ਕਿਸੇ ਨੇ ਲੈਣੀ ਆ।
ਨਾ ਜੀ, ਇਹ ਤਾਂ ਬਸ ਊਂ ਨਾ ਜੀ, ਬਸ ਉੱਦਾਂ ਹੀ ਲਿਆਂਦੇ ਇਹ ਤਾਂ ਮਨੋਰੰਜਨ ਲਈ।
ਕਿਉਂ ਗੇੜੇ ਕਢਾਏ ਨੇ ਇਹਦੇ? ਮਨੋਰੰਜਨ ਲਈ ਮੰਗਦੇ ਵੀ ਨੇ ਲੋਕ ਇਹ।
ਹਾਂ ਜੀ। ਮੰਗਦੇ ਵੀ ਆ ਜੀ।
ਅੱਛਾ, ਦੇਣੀ ਤਾਂ ਹੈ ਨਹੀਂ ਹੈ ਵੈਸੇ।
ਹਾਂ ਜੀ, ਦੇਣੀ ਨਹੀਂ ਹੈਗੀ ਜੀ ਬਸ।
ਇਹ ਤੁਹਾਨੂੰ ਦਿੰਦੇ ਕਾਹਤੋਂ ਨਹੀਂ ਹੁੰਦੇ ਬਾਈ?
ਇਹ ਤਾਂ ਬਸ ਚੰਗੀ ਹੁੰਦੀ ਆਪਣੇ ਮਾਲ 'ਚ ਰੱਖੀ,
ਕਿੰਨੀ ਕੁ ਚੰਗੀ ਹੁੰਦੀ ਆ?
ਇਹ ਸੁੱਖੀ ਮੰਗਦੀ ਆ ਜੀ ਮਾਲ 'ਚ।
ਬਹੁਤ ਚੰਗੀ ਹੁੰਦੀ। ਹਾਂ,
ਕਾਹਦੀ ਬਾਪੂ ਜੀ?
ਇਹ ਕੀ ਕਹਿੰਦੀ ਹੈ ਵੀ ਮੇਰੇ ਆਸੇ ਪਾਸੇ ਬੈਠੇ ਰਹਿਣ, ਮੈਂ ਲੁਕੀ ਰਹਾਂ, ਬਸ ਇੰਨਾ ਪਰਿਵਾਰ ਹੋਵੇ ਮੇਰਾ।
ਅੱਛਾ, ਇਹ ਚੀਜ਼ ਦੀ ਸੁੱਖ ਮੰਗਦੀ ਆ ਇਹ।
ਇਹ ਸੁੱਖ ਮੰਗ।
ਸੁੱਖ, ਠੀਕ ਹੈ, ਵੀ ਪਰਿਵਾਰ ਵਧਿਆ ਰਹੇ।
ਹਾਂ, ਪਰਿਵਾਰ ਵਧੀਆ।
ਇਹ ਜਾਨਵਰ ਆ ਬਾਪੂ ਜੀ ਕਹਿੰਦੇ ਵੀ ਸੁੱਖ ਮੰਗਦਾ ਹੁੰਦਾ ਵੀ ਪਰਿਵਾਰ ਵਧਿਆ ਰਹੇ। ਨਹੀਂ ਇਹ ਗੱਲ ਉਹੀ ਬਣਾਈ ਹੋਈ ਹੈ ਕਿ ਇਹਦੇ ਨਾਲ ਹੁੰਦਾ ਵੀ ਫਾਇਦਾ
ਨਹੀਂ, ਫਰਕ ਤਾਂ ਹੁੰਦਾ ਜੀ, ਇਹ ਤਾਂ ਕਿਹੜੀ ਗੱਲ ਨਾ, ਪੂਰਾ ਹੀ ਫਰਕ ਹੁੰਦਾ।
ਕਿੰਨਾ ਕੁ? ਕਿਉਂ ਬਈ ਤੂੰ ਕੀ ਕਹਿਣਾ?
ਪੂਰਾ ਫਰਕ ਹੁੰਦਾ ਜੀ।
ਨਹੀਂ ਨੁਕਸਾਨ ਨਹੀਂ ਹੁੰਦਾ ਜਾਨਵਰਾਂ ਦਾ?
ਨਾ ਜਮਾ ਨਹੀਂ, ਇਹ ਚੰਗੀ ਵਫਾ ਕਰਦੀ।
ਵਫਾ ਕਰਦੀ ਹੈ ਚੀਜ਼ ਰੱਖੀ ਕਿੰਨਾ ਕੁ?
ਹਾਂ ਜੀ, ਵਧੀਆ ਵਫਾ ਕਰ ਵਾ ਪੂਰਾ ਜੀ।
ਪੂਰੀ ਵਫਾ ਕਰਦੀ ਆ। ਠੀਕ ਆ।
ਹਾਂ, ਚੰਗੀ ਹੁੰਦੀ ਆ ਤਾਂ।
ਲੈ ਹੁੰਦਾ ਵੀ ਇਹ ਸਾਊ ਆ ਜਾਨਵਰਾਂ ਨਾ, ਤੇ ਵੇਚਣਾ ਤਾਂ ਹੈ ਹੀ ਨਹੀਂਗਾ।
ਹਾਂ, ਵੇਚਣਾ ਹੀ ਨਹੀਂ ਜੀ।
ਠੀਕ ਹੈ। ਤੁਹਾਡੇ ਕੋਲ ਕਿੰਨਾ ਚਿਰ ਹੋ ਗਿਆ ਇਹਨੂੰ ਰੱਖੇ ਨੂੰ?
ਸਾਡੇ ਕੋਲ ਦੋ ਤਿੰਨ ਸਾਲ ਹੋ ਗਏ ਇਹਨੂੰ।
ਜੰਮਦੀ ਤੁਹਾਡੇ ਕੋਲ ਜੀ?
ਜੰਮਦੀ ਸੀ, ਬੱਚੇ ਹੀ ਦੇ ਦਾ ਨਿੱਕਾ ਜੀ।
ਠੀਕ। ਮਹੰਤ ਕਿੰਨੇ ਕੁ ਆ ਜਾਂਦੇ ਨੇ ਫਿਰ ਵਿੱਚ ਜਿਹੜੇ ਬੱਕਰੀਆਂ ਸੂੰਦੀਆਂ ਨੇ?
ਇਹੀ ਆਏ ਸੀ ਪਹਿਲੀ ਵਾਰ ਇਕੱਲੇ।
ਪਹਿਲੀ ਵਾਰ ਆ ਜੀ ਇਹੀ ਸਾਂਭ ਰੱਖਿਆ।
ਹਾਂ ਜੀ, ਇਹੀ ਸਾਂਭ ਰੱਖੀ।
ਠੀਕ ਆ।
ਮੰਗਦੇ ਬਹੁਤ ਆ ਪਰ।
ਮੰਗਦੇ ਹੈਗੇ ਆ।
ਹਾਂ, ਦਿੰਦੇ ਨਹੀਂ ਹੈਗੇ।
ਐ ਐ ਵੀ ਰੋਕ ਰੱਖ ਲੈਂਦੇ ਵੀ ਮੰਗ ਲਈਏ, ਵੀ ਖਰੀਦ ਲਈਏ ਹੈ।
ਇਹਦਾ ਉਹ ਕਰਦੇ ਹਾਂ ਜੀ, ਬਹੁਤ ਇਹਦਾ ਪੈਸੇ ਵੀ ਦਿੰਦੇ ਆ ਇਹਦੇ ਜੀ। ਦੋ ਲੱਖ ਰੁਪਇਆ ਮਹੰਤ ਦੇ ਰਹੇ ਸੀਗੇ ਇਹਦਾ ਜੀ।
ਅੱਛਾ, ਇਹੋ ਜਿਹਾ ਕੌਣ ਆ ਗਿਆ ਬਈ ਦੋ ਲੱਖ ਰੁਪਈਏ ਦਾ?
ਦੋ ਲੱਖ ਰੁਪਇਆ ਇੱਕ ਨਾਲ ਬੁਲਟ ਦੇ ਰਹੇ ਸੀਗੇ ਜੀ ਇਹਦੇ।
ਦੋ ਲੱਖ ਰੁਪਈਆ ਤੇ ਇੱਕ ਬੁਲਟ, ਇਹੋ ਜਿਹਾ ਕੌਣ ਆ ਗਿਆ ਬਈ?
ਇੱਕ ਇੱਕ ਬੁਲਟ ਦੇ ਰਹੇ ਸੀ। ਪਰ ਮਹੰਤ ਸੀਗੇ ਜੀ, ਪਰ ਦਿੱਤੀ ਦਿੱਤੀ ਨਹੀਂ ਹੈਗੀ।
ਮਹੰਤ ਆਏ। ਅੱਛਾ, ਲੈ ਵੀ ਆਹ ਨਵੀਂ ਗੱਲ ਮਿਲੀ ਹੈਗੀ, ਦੋ ਲੱਖ ਰੁਪਈਆ ਤੇ ਇੱਕ ਬੁਲਟ ਹੈ।
ਹਾਂ, ਇੱਕ ਬੁਲਟ ਨਾ ਬੁਲਟ ਚੱਲਦਾ ਜੀ।
ਨਵਾਂ ਬੁਲਟ, ਬੁਲਟ ਚੱਲਦਾ ਫਿਰ ਵੀ ਲੱਖ ਤੋਂ ਤਾਂ ਉੱਪਰ ਹੀ ਆ ਬੁਲਟ।
ਹਾਂ ਜੀ, ਹਾਂ ਜੀ, ਤਿੰਨ ਲੱਖ ਰੁਪਏ ਵਾਂਗ ਹੋ ਗਿਆ।
ਤਿੰਨ ਲੱਖ ਰੁਪਈਏ ਵਾਂਗੂ ਦਿੰਦੇ ਸੀ।
ਪਰ ਵੇਚਣੀ ਨਹੀਂ, ਇਹਦਾ ਮੁੱਲ ਨਹੀਂ ਉਹ ਕਰਦੇ ਜੀ। ਜਿੱਦਾਂ ਮੈਂ ਕਹਿੰਦਾ ਊਂ ਦੇ ਦਾਂਗੇ ਜੀ, ਵੀ ਮੁੱਲ ਨਹੀਂ ਉਹ ਕਰਦੇ ਨਾ, ਪੈਸੇ ਨਹੀਂ ਉਹ ਕਰਦੇ।
ਅੱਛਾ, ਵੇਚ ਕੇ ਪੈਸੇ ਨਹੀਂ ਖਾਣੇ ਹੈ। ਕਾਹਤੋਂ ਨਹੀਂ ਵੇਚਦੇ ਵੈਸੇ, ਜਦੋਂ ਪੈਸੇ ਮਿਲ ਰਹੇ ਨੇਗੇ?
ਬਸ ਉੱਦਾਂ ਹੀ ਨਾ ਜੀ, ਬਸ ਉਹੀ ਨਹੀਂ ਵੇਚਦੇ ਜੀ।
ਠੀਕ ਹੈ, ਚੱਲ ਚੰਗਾ ਬਈ ਹੈਂ, ਓਕੇ।
ਠੀਕ ਹੈ ਜੀ।